ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਤੇ ਚਾਰ ਮੱਝਾਂ, ਟੋਟਲ ਸੱਤ ਪਸ਼ੂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਗੱਲ ਹਰਪ੍ਰੀਤ ਭਾਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਆ ਵਧੀਆ ਜੀ, ਠੀਕ ਠਾਕ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਵਧੀਆ ਚਾਹੀਦਾ।
ਤੇ ਬੜੇ ਦਿਨ ਪਾ ਦਿੰਦੇ ਜੀ ਹੁਣ ਵਿੱਚ।
ਉਹ ਨਹੀਂ, ਉਹ ਕੱਲ ਭੁਲੇਖਾ ਲੱਗ ਗਿਆ ਤੇ ਕਹਿੰਦੇ ਨੇ ਸੋਮਵਾਰ ਨਹੀਂ ਆਇਆ ਕਰਨਾ।
ਆਹ ਸੋਮਵਾਰ ਛੁੱਟੀ ਹੁੰਦੀ ਆਪਣੀ ਪੱਕੀ ਐਤ ਐਤਵਾਰ ਤੇ ਸੋਮਵਾਰ ਪੱਕੀ ਛੁੱਟੀ ਹੁੰਦੀ ਆ।
ਆ ਨਹੀਂ ਤੇ ਆਪਾਂ ਕੱਲ ਬਾਤ ਨਹੀਂ ਸੀ ਵੀਡੀਓ। ਆ ਆਲ ਹੈਗਾ ਸੀ ਉਧਰ ਮੇਰੇ ਕੋਲ ਸ਼ਨੀਵਾਰ ਹੀ, ਉਹ ਫਿਰ ਵੇਖ ਗਈਆਂ ਉਧਰ, ਨਹੀਂ ਤੇ ਪਾਉਣੀ ਸੀ ਵੀਡੀਓ ਆਪਾਂ।
ਤੇ ਠੀਕ ਹੈ।
ਤਿੰਨੇ ਚਾਰੇ ਡੰਗਰ ਸਾਰੇ ਵੇਖੇ।
ਹੂੰ ਹੂੰ ਤੇ ਯਾਰ ਕੀ ਫਿਰ ਮੰਗਲਵਾਰ ਛੁੱਟੀ ਕਰਨੀ ਸੀ, ਸੋਮਵਾਰ ਆ ਗਏ ਤੇ ਉਹ ਫਿਰ ਤੁਹਾਨੂੰ ਭੁਲੇਖਾ ਰਹਿ ਗਿਆ।
ਹਾਂਜੀ ਹਾਂਜੀ, ਤਾਂ ਕਰਕੇ ਨਹੀਂ ਤੇ ਫਿਰ ਆਪਾਂ ਸੋਮਵਾਰ ਹੀ ਵੀਡੀਓ ਪਾਉਣੀ ਸੀ, ਭੁਲੇਖਾ ਲੱਗ ਗਿਆ ਨਾ ਮੈਨੂੰ ਵੀ।
ਠੀਕ ਠੀਕ, ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਗਾਂਹ ਤੋਂ ਨਹੀਂ ਭੁਲੇਖਾ ਲੱਗਣ ਦਿੰਦੇ ਤੁਹਾਨੂੰ।
ਹੋਰ ਭਾਈ ਠੀਕ ਆ? ਹਾਂਜੀ ਹਾਂਜੀ, ਨਹੀਂ ਲੱਗਦਾ ਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਪਚਾਨਵੇਂ ਨੌ ਸਤਾਈ ਇਕਵੰਜਾ ਨੌ ਤਰਤਾਲੀ ਜੀ।
ਠੀਕ ਹੈ।
ਹਾਂਜੀ,
ਤੇ ਹੁਣ ਕੰਮ ਖਿੱਚ ਦੇਣਾ ਪੂਰਾ ਅੱਗੇ ਵਾਂਗੂ ਫਿਰ।
ਨਹੀਂ ਹੁਣ ਫੇਰ ਖਿੱਚ ਦੇਣਾ, ਹੁਣ ਤਾਂ ਤੁਹਾਨੂੰ ਪਤਾ ਬਾਜ਼ਾਰ ਫੇਰ ਬੜਾ ਤੁਰ ਪਿਆ ਜੀ।
ਹਾਂਜੀ ਹਾਂਜੀ,
ਹਾਂਜੀ, ਡੰਗਰ ਫੇਰ ਘੱਟ ਲੱਭਦਾ ਹੁਣ।
ਠੀਕ ਆ।
ਹਾਂਜੀ,
ਤੇ ਚਲੋ ਸ਼ੁਰੂਆਤ ਫਿਰ ਮਿਨੀ ਮੱਝ ਤੋਂ ਹੀ ਕਰ ਲਈਏ।
ਆ ਮਿਨੀ ਮੈਂ ਤਾਂ ਵੇਖੋ ਕਿੱਡੇ ਸ਼ੌਕੀਨ ਜੇ ਮੈਂ।
ਕਿੰਨਾ ਜੇ ਦੁੱਧ ਤਿਆਰ ਇਹਦੇ ਕੋਲ?
ਦਸਾਂ ਤੋਂ ਪਲੱਸ ਹੀ ਆ, ਦਸ ਕਿਲੋ ਕੋਈ ਵੀਰ ਲਾ ਲੇ।
ਤੇ ਬੱਚਾ ਕਿਹੜਾ ਜੀ ਇਹਦਾ?
ਆ ਜੇ ਕੱਟੀ, ਹਾਂ ਤਾਜੀ ਸੂਈ ਆ ਸੱਤਾਂ ਅੱਠ ਦਿਨਾਂ ਦੀ।
ਆਹ ਕੱਟੀ ਜੀ ਇਹਦੇ ਮਗਰ। ਚਲੋ ਖੋਲੋ ਹਾਂ ਫਿਰ ਤੋਰ ਦਈਏ ਇਹਨੂੰ। ਮਗਰ ਇਹਦੇ ਕੱਟੀ ਆ ਤੇ ਦੁੱਧ ਦਸ ਕਿੱਲੋ ਜਿਹੜਾ ਕਹਿੰਦੇ ਕਿ ਤਿਆਰ ਆ ਪੂਰਾ। ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਭਾਈ ਭਾਈ ਨੱਬੇ ਕਰੀਏ, ਪਚਾਸੀ ਦੇ ਦਈਏ,
ਪੰਜਾਸੀ ਚ ਕਰ ਦਈਏ ਕਮਾਨ ਤਾਂ ਆਪ ਹੀ ਜੈਸਾ ਨੂੰ ਕਰ ਦਿਓ
ਦੱਸ ਦੋ ਤੁਸੀਂ ਆ ਵੀ। ਭਾਈ ਹਾਂ ਨਾ ਅੱਸੀ ਹਜ਼ਾਰ ਦੀ ਮੈਂ ਦੇ ਦਾਂਗੇ ਆਪਾਂ।
ਅੱਸੀ ਹਜ਼ਾਰ ਦੀ।
ਹਾਂਜੀ, ਕੋਈ ਨਹੀਂ, ਬਾਕੀ ਮੌਕੇ ਤੇ ਥੋੜਾ ਬਹੁਤਾ ਕਰ ਲਾਂਗੇ ਆਪਾਂ।
ਚਲੋ ਬਾਕੀ ਛੋਟ ਛੜ ਮੌਕੇ ਤੇ ਕਰ ਦੋਗੇ। ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਲੱਗੇ ਤੋਂ। ਬਾਕੀ ਇਹ ਆ ਵੀ ਚੰਗੇ ਕੱਦ ਕਾਠ ਦੀ ਆ ਤੇ ਭਾਰੇ ਪੱਲੇ ਦੀ ਆ ਜਿਹੜੀ ਮੱਝ।
ਬਹੁਤ ਚੰਗੀ ਉਧਰ ਦੀ ਮੈਂ, ਹਰਿਆਣੇ ਦੀ ਮੈਂ, ਬਹੁਤ ਚੰਗੀ ਮੈਂ ਜੀ।
ਤੇ ਆਹ ਗੱਬਨ ਜੇ,
ਹਾਂਜੀ, ਇਹ ਤਿਆਰ ਹੀ ਹੈ ਮੈਂ।
ਤੇ ਇਹਦੇ ਵੀ ਥਣ ਆਪਾਂ ਦਿਖਾ ਦਈਏ ਤੁਹਾਨੂੰ ਲਾਗੇ ਤੋਂ ਚੰਗੀ ਤਰ੍ਹਾਂ।
ਹਾਂਜੀ
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਚੌਦਾਂ ਪੰਦਰਾਂ ਕਿਲੋ ਵਾਲੀ ਭਾਜੀ ਮੈਂ।
ਕੱਦ ਕਾਠ ਚੰਗਾ ਇਹਦਾ ਵੀ ਹਨਾ।
ਹਾਂਜੀ, ਆ ਕੋਲ ਗਿਆ ਤੁਹਾਨੂੰ
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਆ ਜਾ।
ਬਾਕੀ ਥੱਲੇ ਆਪਾਂ ਦੇਖ ਸਕਦੇ ਹਾਂ ਚੰਗੀ ਤਿਆਰ ਹੁੰਦੀ ਥੱਲੇ, ਅਜੇ ਸੂਣ ਤੱਕ ਇਹਨੇ ਹੋਰ ਬਣ ਜਾਣਾ। ਆ ਜਾਓ।
ਬੜੀ ਚੰਗੀ ਮੈਂ ਭਾਜੀ ਇਹ ਦੁੱਧ ਨੂੰ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਈ ਪਝੱਤਰ ਹਜ਼ਾਰ ਜੀ, ਤੇ ਬਹੱਤਰ ਦੀ ਦੇ ਦਈਏ।
ਅੱਛਾ, ਬਹੱਤਰ ਹਜ਼ਾਰ ਦੀ ਕਿ ਪੂਰੇ ਸੱਤਰ ਦੀ ਦੇ ਦਈਏ?
ਹਾਂਜੀ, ਸੱਤਰ ਦੀ ਦੇ ਦਈਏ। ਬਾਕੀ ਵੇਖੋ ਮੈਂ ਵੇਖੋ ਭਾਜੀ, ਕੈਮਰਾ ਮਾਰ ਕੇ ਵਿਖਾਓ, ਵੇਖੋ ਕੁੜੀ ਪੈਰ ਰੱਖ ਕੇ ਭਾਵੇਂ ਤਾਂ ਚੜ ਜਾਓ।
ਹਾਂਜੀ ਠੀਕ ਆ।
ਤੇ ਪਤਲੀ ਚਮੜੀ ਦੀ ਮੈਂ ਜਿਆ ਵੇਖੋ, ਪੂਰੀ ਬਣਦੀ ਹੁੰਦੀ ਦੁੱਧ ਨੂੰ ਬੜੀ ਚੰਗੀ ਮੈਂ।
ਬਾਕੀ ਅਜੇ ਇਹ ਹੈ ਕਿ ਅਜੇ ਇਹਨੇ ਹੋਰ ਭਰ ਜਾਣਾ ਸੂਣ ਤੱਕ। ਠੀਕ ਆ।
ਹਾਂਜੀ, ਇਹ ਵੀ ਗੱਭਣ ਜੀ, ਇਹ ਵੀ ਦਸਾਂ ਤੋਂ ਪਲੱਸ ਵਾਲੀ ਦੂਜਾ ਸੂਆ ਭਾਜੀ।
ਤੇ ਆ ਵੀ ਗੱਭਣ ਜੇ, ਇਹ ਕਿੰਨੇ ਕੁ ਦੁੱਧ ਵਾਲੀ ਆ? ਤੋਰੋ ਫਿਰ ਇਹਨੂੰ ਵੀ।
ਹਾਂਜੀ
ਇਹ ਤੋਂ ਬਾਅਦ ਇੱਕ ਤੁਹਾਨੂੰ ਆ ਤਾਜੀ ਸੂਈ ਦਿਖਾਉਣੀ ਆ। ਬਾਕੀ ਸੂਣ ਤੱਕ ਚੰਗੀ ਭਰੂਗੀ ਇਹ ਵੀ। ਥਣਾ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਹਾਂਜੀ ਭਾਜੀ, ਮੁੱਲ ਭਾਜੀ ਇਹਦਾ ਸੱਤਰ ਹਜ਼ਾਰ ਜੀ।
ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ?
ਹਾਂਜੀ, ਪੈਂਹਠ ਦੀ ਦੇ ਦਾਂਗੇ ਝੋਟੀ।
ਪੈਂਹਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਮੌਕੇ ਤੇ ਹਜ਼ਾਰ ਖੰਡ ਦਾ ਕੋਈ ਨਹੀਂ ਕਰ ਲਾਂਗੇ ਆਪਾਂ।
ਚਲੋ ਬਾਕੀ ਕੋ ਫੋਨ ਲਾਵੇ। ਠੀਕ ਆ।
ਹਾਂਜੀ ਹਾਂਜੀ, ਇਹ ਰਾਤ ਦੀ ਸੂਈ ਭਾਜੀ ਹੱਥ ਬੜੀ ਚੰਗੀ ਝੋਟੀ, ਇਹ ਮਗਰ ਕੱਟਾ ਭਾਜੀ।
ਤੇ ਇੱਕ ਆ ਤਾਜੀ ਸੂਈ ਜਿਹੜੀ। ਠੀਕ ਆ। ਬੱਚਾ ਕੀ ਆ ਗਿਆ ਮਗਰ? ਕੱਟਾ ਕਾਫੀ ਪਲਿਆ ਦਿੱਤਾ ਜਿਹੜਾ ਇਹਨੇ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਈ ਤੇਰਾਂ ਚੌਦਾਂ ਕਿਲੋ ਝੋਟੀ ਕਹਿੰਦੇ ਦੁੱਧ ਚੋਂਦੀ ਰਹੀ ਆ ਕਿ ਦੂਜਾ ਸੂਆ ਜੀ।
ਠੀਕ ਆ।
ਹਾਂਜੀ,
ਬਾਕੀ ਇੱਕ ਪਾਸੇ ਦਾ ਖੋਖ ਥੋੜਾ ਜਿਹਾ ਲੱਥਾ ਵਾ ਇਹਦਾ, ਤੇ ਬਾਕੀ ਇਹ ਆ ਵੀ ਥੱਲਿਓਂ ਚੰਗੀ ਭਰੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਅੱਸੀ ਹਜ਼ਾਰ ਜੀ, ਤੇ ਸਤੱਤਰ ਦੀ ਦੇ ਦਈਏ।
ਅੱਛਾ, ਇਹ ਸਤੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਮੌਕੇ ਤੇ ਬਾਕੀ ਕਰ ਲਾਂਗੇ।
ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦਾਂਗੇ।
ਬਾਕੀ ਝੋਟੀ ਬਹੁਤ ਹੀ ਭਾਜੀ ਜ਼ਿਆਦਾ ਚੰਗੀ ਆ।
ਤੇ ਬਾਕੀ ਆ ਪੁੜੇ ਵੀ ਇਹਦੇ ਉਤਰਾ ਹੀ ਦੇਖ ਸਕਦੇ ਜੇ, ਪੁੜੇ ਵੀ ਨਹੀਂ ਚੁੱਕੇ ਨੇ।
ਹਾਂਜੀ, ਉਸੇ ਤਰ੍ਹਾਂ ਗਿੱਲਾ ਨਾੜੂ ਆ ਬੱਚੇ ਦਾ, ਬੇਸ਼ੱਕ ਕਹਿੰਦੇ ਮੱਖਿਆ।
ਤੇ ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ, ਚੰਗੀ ਤਿਆਰ ਹੋਈ ਥੱਲੇ।
ਹਾਂਜੀ ਹਾਂਜੀ,
ਤੇ ਹੁਣ ਜਿਹੜੀ ਗਾਵਾਂ ਤੁਹਾਨੂੰ ਦਿਖਾਈਏ।
ਆ ਵੈੜ। ਹਾਂਜੀ, ਇਹ ਸੂਈ ਜੇ, ਇਹਦੀ ਉਹ ਵੱਛੀ ਆ।
ਆ ਗੱਬਣ ਕੇ ਸੂਈ ਜੇ? ਠੀਕ, ਉਹ ਵੱਛੀ ਬੈਠੀ ਜਿਹੜੀ ਇਹਦੀ।
ਹਾਂਜੀ,
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਭਾਈ ਦਸ ਪੰਦਰਾਂ ਦਿਨ ਹੋ ਹੀ ਗਏ ਜੀ।
ਤੇ ਦੁੱਧ ਕਿੰਨਾ ਤਿਆਰ ਜੇ?
ਦੁੱਧ ਦਸਾਂ ਤੋਂ ਪਲੱਸ ਹੀ ਜੀ।
ਤੋਰ ਦੋ ਫਿਰ ਇਹਨੂੰ ਵੀ।
ਹਾਂਜੀ,
ਹਾਂਜੀ। ਉਹ ਸਿਰ ਬੜਾ ਖੁੱਲਾ, ਇਹ ਸ਼ਰਨ ਬੜੀ ਭਰਦੀ, ਸ਼ਰਨ ਬੜੀ ਭਰਦੀ। ਦੋਵਾਂ ਤੋਂ ਬੜਾ ਇਹ ਨਾ ਤੋਲਿਆ, ਇਹਨੂੰ ਜ਼ਿਆਦੀ ਕਰਿਆ। ਅੱਸੀ ਹਜ਼ਾਰ ਦੇਣੀ ਆ, ਸਿੰਘ ਬਹੁਤੇ ਬਾਹਰ ਨੂੰ ਖੁੱਲੇ।
ਇਹ ਖੁੱਲੀ ਰਹਿੰਦੀ ਹੈ, ਝੱਬੂ ਪਾਇਆ ਹੋਰ ਕੀ ਕਰਦੀ ਹੈ।
ਅੱਸੀ ਹਜ਼ਾਰ। ਚਲੋ ਤੇ ਦਸ ਹਜ਼ਾਰ ਬੰਦ।
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਭਾਈ ਜਿਹੜਾ ਵੱਛੀ ਨੂੰ ਨਾ ਬਾਟੇ 'ਚ ਵੀਰ ਹੋਣਾ ਗਜਾਇਆ ਦੁੱਧ ਪਾਉਣੇ ਆ, ਠੀਕ ਆ।
ਅੱਛਾ,
ਉਦਾਂ ਕੋਈ ਠੰਡੀ ਸੀਲ ਆ, ਕੋਈ ਚੱਕਰ ਹੀ ਨਹੀਂ ਹੈਗਾ। ਹਰਪ੍ਰੀਤ ਮੈਂ ਕਿਹਾ ਦੱਸਿਆ ਚੰਗਾ ਹੁੰਦਾ ਹੈ।
ਠੀਕ ਆ। ਆ ਨਹੀਂ ਨਹੀਂ, ਜੇ ਗੱਲਾਂ ਸਾਰੀਆਂ ਦੱਸਣੀਆਂ ਚਾਹੀਦੀਆਂ।
ਆਹੋ, ਉਹ ਖੁੱਲੀ ਰਹਿੰਦੀ, ਚੋਂਦੇ ਵੀ ਮਸ਼ੀਨ ਨਾਲ ਹੀ ਇਹਨੂੰ ਆ ਝੱਬੂ ਦੀ ਨਹੀਂ ਔਲ ਕਰਦੀ ਏ।
ਠੀਕ ਆ। ਤੇ ਇਹਦਾ ਮੁੱਲ?
ਇਹਦਾ ਭਾਜੀ ਮੁੱਲ ਪੈਂਤੀ ਹਜ਼ਾਰ ਜੀ।
ਅੱਛਾ,
ਹਾਂਜੀ, ਬੱਤੀ ਹਜ਼ਾਰ ਦੀ ਦੇ ਦਾਂਗੇ।
ਬੱਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਛੋਟ ਛਾੜ ਕਰ ਦੋਗੇ ਕਿ ਪੂਰੇ ਤੀਹ ਦੇ ਦੇ ਦਈਏ?
ਬਾਕੀ ਭਾਜੀ ਤੀਹ ਜੋ ਮੰਨ ਲਓ ਛੋਟ ਹੀ ਆ, ਸੌ ਰੁਪਈਆ ਹੋਊ।
ਅੱਛਾ, ਠੀਕ ਆ, ਠੀਕ ਆ।
ਹਾਂਜੀ, ਠੀਕ ਹੈ ਕਿ ਨਹੀਂ? ਹਾਂ, ਵੈੜ ਬਹੁਤ ਚੰਗੀ ਹੈ।
ਤੇ ਚੈੱਕ ਪਾਸ ਕਿੰਨੇ ਚਿਰ ਦੀ ਚੈੱਕ ਪਾਸ?
ਆਹ ਤੋਕੜ ਗੱਭਣ ਜੀ ਭਾਈ। ਹਾਂਜੀ, ਆ ਚੈੱਕ ਪਾ ਕੇ ਸਾਢੇ ਤਿੰਨ ਮਹੀਨਿਆਂ ਦੀ ਜਿਹਦੇ ਪੰਜ ਛੇ ਕਿਲੋ ਦੁੱਧ ਜੀ ਇਸ ਲਈ।
ਤੋਰ ਦੋ ਫਿਰ ਇਹਨੂੰ। ਤਿੰਨ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਦੱਸਦੇ ਆ ਤੇ ਪੰਜ ਛੇ ਕਿਲੋ ਦੁੱਧ ਜਿਹੜਾ ਕਹਿੰਦੇ ਹੈਗਾ। ਆ ਜਾਓ, ਲੈ ਆਓ। ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ ਵੀਹ ਹਜ਼ਾਰ ਜੀ, ਅਠਾਰਾਂ ਦੀ ਦੇਵਾਂਗੇ।
ਅੱਛਾ, ਅਠਾਰਾਂ ਹਜ਼ਾਰ ਦੀ।
ਹਾਂਜੀ
ਚਲੋ ਛੋਟ ਛਾੜ ਮੌਕੇ ਤੇ ਕਰ ਦੋਗੇ।
ਭਾਜੀ, ਹਾਂ ਨਾ ਸਤਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ, ਠੀਕ ਆ।
ਠੀਕ ਹੈ ਜੀ,
ਹਾਂਜੀ, ਵੱਛੀ ਬਹੁਤ ਚੰਗੀ, ਸੱਜਣ ਨੇ ਤੇਰਾਂ ਚੌਦਾਂ ਕਿਲੋ ਦੁੱਧ ਆਪਣੇ ਕੋਲ ਗਈ ਜੀ।
ਠੀਕ ਹੈ।
ਹਾਂਜੀ
ਤੇ ਹੁਣ ਇੱਕ ਆਹ ਜਿਹੜੀ ਜੀ,
ਹਾਂਜੀ, ਇਹ ਭਾਈ ਤਾਜੀ ਸੂਈ ਜੇ, ਉਹ ਵੱਛਾ ਜਿਹਦਾ ਇਹਦਾ ਇਹ ਜੇ ਵੀ ਇਹਦੇ ਨਾਲ ਪੈਰ ਨਹੀਂ ਵੀਰ ਹੋਣਾ ਨੇ ਬਣਾਏ ਜਿੱਥੋਂ ਆਪਾਂ ਲਈ ਸੀ।
ਆਹ ਅੱਛਾ ਆ ਜੀ। ਅੱਛਾ,
ਇਹ ਕੋ ਤੁਰਿਆ ਹੀ ਨਹੀਂ ਜਾਂਦਾ ਪੈਰਾਂ ਤੋਂ, ਤੇ ਰਾਤੀ ਬਣਾਏ ਜੇ ਪੈਰ ਇਹਦੇ।
ਠੀਕ ਆ।
ਆਹੋ, ਬਾ
ਆਹ ਦੇਖ ਸਕਦੇ ਹੁਣ ਪੈਰ ਬਿਲਕੁਲ ਨਿੱਕੇ ਨਿੱਕੇ ਕਰਤੇ ਸਾਰੇ।
ਪੈਰ ਨਿੱਕੇ ਕਰਦਾ ਥੋੜਾ, ਹਜੇ ਵੀ ਤੁਰਨ ਚ ਨਾ ਕੱਚੇ ਥਾਂ ਸਹੀ ਤੁਰਦੀ, ਪੱਕੇ ਥਾਂ ਤੇ ਥੋੜਾ ਜਿਹਾ ਕਰਦੀ ਜੇ।
ਅੱਛਾ, ਇਹ ਦੋ ਚੌ ਦਿਨਾਂ ਚ ਹੋ ਜਾਊਗੀ ਸੈੱਟ ਪੂਰੇ।
ਹਾਂਜੀ, ਦੋ ਚੌ ਦਿਨਾਂ ਚ ਹੋ ਜੂਗਾ। ਵੇਖੋ ਡੀਜ਼ਲ ਡੈਮ ਪਾਉਣਾ। ਬਾਕੀ ਦੁੱਧ ਦੇ ਥੱਲੇ ਬਾਰਾਂ ਕਿਲੋ ਹੈਗਾ ਲੀਟਰ ਪੱਕਾ ਭਾਜੀ।
ਠੀਕ ਹੈ, ਹੈਗਾ ਪੱਕਾ ਦੁੱਧ ਬਾਰਾਂ ਲੀਟਰ।
ਠੰਡੀ ਸੀਲ ਆ ਕੇ ਫਿਰ ਚੋਣ ਚਵਾ ਇਦਾਂ ਦਾ ਵੀ ਨਜ਼ਾਰਾ ਹੀ ਆ ਜਾਂਦਾ ਜੀ।
ਠੀਕ ਹੈ। ਹਾਂ, ਦੇਖ ਸਕਦੇ ਜੀ।
ਠੀਕ ਹੈ ਭਾਜੀ।
ਠੀਕ ਹੈ ਜੀ। ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ ਜਾਇਜ਼ ਜੇ ਤੇ ਆ ਥੋੜੇ ਜਿਹੇ ਪੈਰਾਂ ਕਰਕੇ ਆ, ਉਦਾਂ ਦੇ ਵੱਛੀ ਚਾਲੀ ਹਜ਼ਾਰ ਦੀ, ਮੁੱਲ ਇਹਦਾ ਬੱਤੀ ਜੇ ਤੇ ਤੀਹ ਦੀ ਦੇ ਦਈਏ।
ਹਾਂਜੀ। ਬੱਤੀ ਹਜ਼ਾਰ। ਤੀਹ ਹਜ਼ਾਰ ਦੀ ਦੇ ਦੋਗੇ ਕਿ ਛੋਟ ਛਾਟ ਕਰ ਦੋਗੇ ਮੌਕੇ ਤੇ?
ਹਾਂਜੀ, ਆਪ ਹੀ ਕਰ ਦੋ ਤੁਸੀਂ ਅਠਾਈ ਦੀ ਭਾਈ।
ਅਠਾਈ ਦੀ ਦੇ ਦਈਏ।
ਜਿਹੜਾ ਲੈ ਜੂ ਨਾ ਵੀਰ, ਯਾਦ ਕਰੂਗਾ।
ਹਾਂਜੀ।
ਚਾਰੂ ਵੀ ਬੜੀ ਜ਼ਿਆਦੀ ਜੇ ਤੇ ਬਾਕੀ ਦੁੱਧ ਇਹਦੇ ਥੱਲੇ ਪੰਦਰਾਂ ਕਿਲੋ ਹੀ, ਸਿਰਫ ਪੈਰਾਂ ਦੀ ਪੀੜ ਨਾਲ ਥੋੜੀ ਜਿਹੀ ਘਟੀ ਜੇ।
ਠੀਕ ਆ। ਅੱਛਾ। ਠੀਕ ਆ।
ਹਾਂਜੀ, ਹੁਣ ਦੁੱਧ ਹਾਂ ਹਾਂ ਦੁੱਧ ਫੇਰ ਕਰ ਜੂਗੀ।
ਅਜੇ ਤਾਂ ਕਰ ਜੋਗੇ ਫਿਰ? ਠੀਕ ਆ।
ਹਾਂਜੀ
ਤੇ ਕਿੰਨਾ ਕਰੀ ਜਾਊਗੀ ਉਸ ਤਰ੍ਹਾਂ ਦੁੱਧ?
ਭਾਈ, ਚੌਦਾਂ ਪੰਦਰਾਂ ਕਿਲੋ ਤਾਂ ਹੈਗਾ ਸੀ ਨਾ ਦੁੱਧ ਦੇ ਥੱਲੇ, ਤੇ ਇਹ ਸਿਰਫ ਪੈਰ ਬਣਾਉਣ ਨਾਲ ਥੋੜੀ ਜਿਹੀ ਪੀੜ ਬਣਾਈ ਇਹਨੇ।
ਠੀਕ ਆ।
ਪੈਰਾਂ ਦਾ ਬਹੁਤਾ ਭਾਜੀ ਮੰਦਾ ਹਾਲ ਸੀ ਇਹਦੇ ਵਿਚਾਰੇ, ਐਡ ਐੜੇ ਪੈਰ ਸੀ ਇਹਦੇ।
ਠੀਕ ਆ। ਠੀਕ ਆ। ਤੇ
ਹਾਂਜੀ ਹਾਂ, ਇਹਦਾ ਵੱਛਾ ਜੀ ਹਫਤਾ ਹੋ ਗਿਆ ਜੀ ਸੂਈ।
ਚਲੋ ਬਾਕੀ ਕੋਈ ਸਾਂਭ ਕਰੂਗਾ ਤੇ ਦੁੱਧੋਂ ਵੱਜੂਗੇ ਨਾ।
ਬਾਕੀ ਭਾਜੀ ਕੋਈ ਸਾਂਭ ਕਰੂ। ਹਾਂਜੀ, ਦੁੱਧ ਵੀ ਵੇਖ ਲਓ ਮਈਆਂ ਵਰਗਾ ਜੇ ਚਿੱਟਾ।
ਬਾਕੀ ਇਹ ਆ ਵੀ ਸੂਈਆਂ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ
ਮੈਂ ਕਹਿੰਦਾ ਮੇਰਾ ਵੀਰ ਕੋਈ ਪੰਜ ਚਾਰ ਟਾਈਮ ਚੋ ਕੇ ਸਾਡੇ ਘਰੋਂ ਖੜੇ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਕਿ ਨਹੀਂ?
ਤੇ ਤੇ ਗੱਬਣਾ ਇੱਥੋਂ ਪਾਸ ਕਰਕੇ ਖੜੇ ਹਨਾ।
ਗੱਬਣਾ ਪਾਸ ਕਰਕੇ ਖੜੇ, ਕਿਉਂਕਿ ਅਗਲੇ ਦਾ ਫਰਜ਼ ਵੀ ਬਣਦਾ ਚੋ ਕੇ ਖੜੋ।
ਗੱਬਣਾ ਇੱਥੇ ਪਾਸ ਕਰੋ ਤੇ ਸੂਈਆਂ ਦੀ ਆਪਣੀ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖੋਲੋ ਜੀ।